ਫਿਲੌਰ 'ਚ ਲਾਟਰੀ ਸਟਾਲਾਂ ਤੇ ਹੋ ਰਿਹਾ ਹੈ ਦੜਾ ਸੱਟਾ। ਫਾਸਟ ਜਲੰਧਰ ਖਬਰਨਾਮਾ ਦੀ ਟੀਮ ਨੇ ਕੀਤਾ ਸਟਿੰਗ ਆਪਰੇਸ਼ਨ। ਫਿਲੌਰ 'ਚ ਲਾਟਰੀ ਸਟਾਲਾਂ 'ਚ ਦੜਾ ਸੱਟਾ ਲਗਾ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਸਟਾਲਾਂ ਤੇ ਕੰਪਿਊਟਰ ਪੂਰੀ ਤਰ੍ਹਾਂ ਨਾਲ ਬੰਦ ਨੇ ਤੇ ਇਹਨਾਂ ਲਾਟਰੀ ਸਟਾਲਾਂ ਤੇ ਆਪਣੀ ਕਿਸਮਤ ਅਜ਼ਮਾਉਣ ਆਏ ਲੋਕਾਂ ਦਾ ਤਾਂਤਾ ਲੱਗਿਆ ਰਹਿੰਦਾ ਹੈ, ਪਰ ਆਮ ਲੋਕ ਇਸ ਗੱਲ ਤੋਂ ਅਣਜਾਣ ਨੇ ਕਿ ਇਸ ਤਰ੍ਹਾਂ ਦੜਾ ਸੱਟਾ ਲਗਾਉਣਾ ਗੈਰ ਕਾਨੂੰਨੀ ਹੈ।
ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਾਟਰੀ ਸਟਾਲਾਂ ਤੇ ਕਿਵੇਂ ਸ਼ਰੇਆਮ ਦੜਾ ਸੱਟਾ ਲਗਾਇਆ ਜਾਂਦਾ ਹੈ ਤੇ ਕੰਪਿਊਟਰਾਈਜ਼ਡ ਰਸੀਦ ਦੀ ਜਗ੍ਹਾ ਲੋਕਾਂ ਨੂੰ ਕੱਚੀ ਰਸੀਦ ਹੀ ਦਿੱਤੀ ਜਾ ਰਹੀ ਹੈ ਤੇ ਜ਼ਿਆਦਾਤਰ ਲਾਟਰੀ ਸਟਾਲਾਂ ਤੇ ਕੰਪਿਊਟਰ ਕੰਮ ਹੀ ਨਹੀਂ ਕਰ ਰਹੇ। ਲਾਟਰੀ ਸਟਾਲਾਂ ਤੇ ਮੌਜੂਦ ਲੋਕ ਵੀ ਪੱਤਰਕਾਰਾਂ ਨੂੰ ਦੇਖ ਕੇ ਸਾਰੇ ਭੱਜਦੇ ਨਜ਼ਰ ਆਏ। ਇਸ ਸਾਰੇ ਮਾਮਲੇ ਬਾਰੇ ਜਦੋਂ ਡੀਐਸਪੀ ਫਿਲੌਰ ਅਮਰੀਕ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਸ਼ਹਿਰ ਤੋਂ ਬਾਹਰ ਹੋਣ ਦਾ ਹਵਾਲਾ ਦੇ ਕੇ ਬਚਦੇ ਨਜ਼ਰ ਆਏ। ਲਾਟਰੀ ਸਟਾਲ ਦੇ ਨੇੜੇ ਮੌਜੂਦ ਸਕੂਲ ਦੀ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਨੇ ਇਹਨਾਂ ਲਾਟਰੀ ਸਟਾਲਾਂ ਸੰਬੰਧੀ ਐਸਡੀਐਮ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਸੀ, ਜਿਸ ਉਪਰੰਤ ਸਮਝੌਤੇ ਦੇ ਬਾਅਦ ਸਕੂਲ ਦੀਆਂ ਟਾਈਮਿੰਗਸ ਤੇ ਲਾਟਰੀ ਸਟਾਲਾਂ ਦੇ ਅੱਧੇ ਸ਼ਟਰ ਬੰਦ ਕਰਨੇ ਸ਼ੁਰੂ ਕਰ ਦਿੱਤੇ ਗਏ ਸਨ, ਪਰ ਫਿਰ ਵੀ ਵਿਦਿਆਰਥੀਆਂ ਤੇ ਅਜਿਹੀਆਂ ਚੀਜ਼ਾਂ ਦਾ ਮਾੜਾ ਪ੍ਰਭਾਵ ਪੈਣਾ ਤੈਅ ਹੈ। ਉਹਨਾਂ ਮੰਗ ਕੀਤੀ ਕਿ ਇਹਨਾਂ ਲਾਟਰੀ ਸਟਾਲਾਂ ਨੂੰ ਜਲਦ ਬੰਦ ਕਰਵਾਇਆ ਜਾਵੇ ਤੇ ਇਸ ਮੌਕੇ ਤੇ ਆਮ ਲੋਕਾਂ ਨੇ ਵੀ ਦਾਅਵਾ ਕੀਤਾ ਕਿ ਇਹ ਲਾਟਰੀ ਸਟਾਲ ਪੁਲਿਸ ਦੀ ਸ਼ਹਿ ਤੇ ਹੀ ਕੰਮ ਕਰ ਰਹੇ ਨੇ। ਫਿਲੌਰ ਤੋਂ ਪ੍ਰਭਪਾਲ ਦੀ ਰਿਪੋਰਟ।
ਪਰਚੀ ਨਾਲ ਲਾਟਰੀ ਕਢਾਉਣੇ ਤੁਸੀਂ?
ਅੱਛਾ।
ਪਰਚੀ ਨਾਲ ਲਾਟਰੀ ਕਢਾਉਣੇ ਹੋ? ਹੈਲੋ ਭਾਈ, ਗੱਲ ਸੁਣੀ ਮਾੜਾ ਜਿਹਾ। ਪਰਚੀ ਨਾਲ ਲਾਟਰੀ ਕਢਾਉਣ ਲੱਗੇ ਆਪਾਂ।
ਚੱਲਦਾ ਜੀ ਕੰਪਿਊਟਰ ਤੇ।
ਕੰਪਿਊਟਰ ਨਹੀਂ ਨਾ ਚੱਲਦਾ, ਜਿਹੜੀ ਉਹ ਪਰਚੀ ਲਿਖੀ ਉਹ ਕੀ ਕਰਦੇ ਹੋ ਤੁਸੀਂ?
ਇਹ ਲਿਖਦੇ ਹੀ ਆ ਜੀ।
ਹਾਂਜੀ,
ਆਹ ਲਿਖੀ ਪਈ ਹੈ ਜੀ ਤੁਹਾਡੇ ਮੂਹਰੇ ਹੀ ਹੈ ਜੀ।
ਕੀ ਚੀਜ਼? ਲਾਇਸੈਂਸ ਹੈ ਆਪਣਾ ਤੋਂ?
ਲਾਇਸੈਂਸ ਹੈਗਾ ਜੀ ਇਹਨਾਂ ਦਾ।
ਇਹ ਨਹੀਂ ਨਹੀਂ, ਜਿਹੜੀ ਉਹ ਪਰਚੀ ਕੱਢ ਕੇ ਦਿੰਦੇ ਹੋ ਤੁਸੀਂ, ਉਹ ਕਰਦੇ ਹੋ ਨਹੀਂ ਆਪਣਾ ਲਿਖਦੇ ਹੋ?
ਉਹਦਾ ਨਹੀਂ।
ਲਾਟਰੀ ਕਾਹਨਾਂ ਖੇਡੀ ਜਾਂਦੇ ਤੁਸੀਂ ਇੱਥੇ? ਨੰਬਰ ਕਾਹਨਾਂ ਕੱਢੀ ਜਾਂਦੇ ਤੁਸੀਂ?
ਆਹ ਦੇਖੋ, ਉੱਪਰ ਹੀ ਬੰਦ ਮੋਬਾਈਲ।
ਆ ਖੋਲੋ ਰਜਿਸਟਰ, ਖੋਲੋ ਮਾੜਾ ਜਿਹਾ, ਖੋਲੋ ਰਜਿਸਟਰ ਮਾੜਾ ਜਿਹਾ, ਖੋਲੋ ਖੋਲੋ।
ਇੱਧਰ ਕਰੋ ਕਿਹੜਾ ਤੋੜ ਕੱਟ ਲਓ ਨਾ ਦੇਖੋ।
ਕੀ ਕਰਨਾ ਤੁਸੀਂ ਭਾਜੀ ਇੱਥੇ?
ਮੈਂ ਤਾਂ ਵੈਸੇ ਆਇਆ ਸੀ, ਮੈਂ ਸ਼ਹਿਰੋਂ ਆਇਆ।
ਵੈਸੇ ਇੱਥੇ ਲਾਟਰੀ ਸਟਾਲ ਤੇ ਕੀ ਕਰਨਾ ਤੁਸੀਂ?
ਕਾਰ ਦਾ
ਸੱਟਾ ਕਢਾਉਣੇ ਹੋ?
ਨਹੀਂ।
ਹਾਂ, ਖੋਲੋ ਰਜਿਸਟਰ, ਰਜਿਸਟਰ ਖੋਲੋ ਮਾੜਾ ਜਿਹਾ।
ਕਾਪੀ ਹੋ
ਆੜੀ ਚੀਜ਼ ਆ, ਆੜੀ ਚੀਜ਼ ਕੀ ਆ ਇਹ?
ਖੋਲਣਾ ਯਾਰ।
ਖੋਲੋ ਸੇ ਮਾੜਾ ਜਿਹਾ। ਕਿਹਦਾ ਇਹ ਸਟਾਲ, ਕਿਹਦਾ ਭਾਜੀ ਇਹ ਹੈ?
ਰਾਜੇ ਦਾ।
ਰਾਜਾ ਕੌਣ ਆ?
ਵਾੜੇ ਤੋਂ ਆ।
ਇੱਧਰ ਮੂੰਹ ਕਰਕੇ ਬੋਲ ਰਿਹਾ, ਇੱਧਰ ਦਾ।
ਤੁਹਾਡੇ ਕੰਪਿਊਟਰ ਚੱਲਦੇ ਨਹੀਂ ਤਾਂ ਤੁਸੀਂ ਲਾਟਰੀ ਕਰਨਾ ਪਾਉਣ ਵਾਲਾ, ਪਰਚੀ ਕਿਸ ਚੀਜ਼ ਨਾਲ ਪਾਉਣੇ ਤੁਸੀਂ? ਹੈਲੋ,
ਹਾਂਜੀ ਹਾਂਜੀ।
ਕਿਸ ਚੀਜ਼ ਨਾਲ ਕਰਦੇ ਹੋ ਤੁਸੀਂ?
ਤੁਸੀਂ ਹੱਥ ਨਾਲ ਪਰਚੀ ਕੱਟ ਕੇ ਦਿੰਦੇ ਹੋ, ਤੁਸੀਂ ਸੱਟਾ ਲਵਾਉਂਦੇ ਹੋ। ਇੱਧਰ ਨੂੰ ਕਰੋ, ਮੇਰਾ ਮੂੰਹ ਮਾਰੇ ਤੋਂ ਕਰੋ। ਕੰਪਿਊਟਰ ਸਾਡੇ ਚੱਲਦੇ ਨਹੀਂ।
ਚੱਲਦੇ ਆ।
ਕਿੱਥੇ ਚੱਲਦੇ ਦੱਸੋ, ਦੱਸੋ ਕਿੱਥੇ ਚੱਲਦੇ ਆ? ਆ ਲਓ ਫੜੋ, ਦਿਖਾਓ।
ਤਾਰ ਤਾਂ ਲੱਗੇ ਨੀ ਕੰਪਿਊਟਰ ਨਾਲ ਤੁਹਾਡੇ ਨਾਲ।
ਉਹ ਜਾ ਬੰਦ ਹੀ ਪੈਸੇ ਨਹੀਂ ਪਵਾਏ ਯਾਰ, ਪੈਸੇ ਨਹੀਂ ਪਵਾਏ।
ਬੰਦ ਕਿੱਦਾਂ ਕਿੱਦਾਂ? ਤੇ ਫਿਰ ਤੁਸੀਂ ਲਾਟਰੀ ਕਹਿੰਦਾ ਖੇਡੀ ਜਾਂਦੇ ਹੋ? ਨਹੀਂ ਨਹੀਂ, ਜਿਹੜੀ ਹੱਥ ਨਾਲ ਲਿਖੀ ਪਰਚੀ ਆ ਤੁਸੀਂ ਸਭ ਉੱਤੇ ਵੇਚਦੇ ਤੁਸੀਂ। ਹਾਂਜੀ, ਆ ਹੁਣ ਵੀ ਬੰਦੇ ਬਾਹਰ ਨਿਕਲ ਗਏ, ਹੱਥ ਨਾਲ ਲਿਖੀ ਹੋਈ ਸੀ ਪਰਚੀ ਸਾਰੀ ਉਹ।
ਲਿਖਦੇ ਪਏ ਨੰਬਰ ਉਹਦੇ ਕੋਲ ਕੋਲ ਫੜੇ।
ਜੇ ਪਰਚੀ ਤੁਸੀਂ ਇੰਨਾ ਕੱਢਦੇ ਤੇ ਇਹ ਕੀ ਕਰੋ ਰੱਖੀਆਂ ਤੁਸੀਂ?
ਹਿਸਾਬ ਸੂਲ ਲਾਈ ਰਹੀ ਤਾਂ ਪੈਨ।
ਹਿਸਾਬ ਇੰਨੀਆਂ ਥੋੜ੍ਹਾ ਹੁੰਦੀਆਂ, ਹਿਸਾਬ ਦਾ ਹਿਸਾਬ ਆ ਜੀ, ਇਦਾਂ ਇੰਨੀਆਂ ਥੋੜ੍ਹਾ ਹੁੰਦੀਆਂ ਪਰਚੀਆਂ ਲਿਖ ਕੇ ਰੱਖੀਆਂ।
ਥੱਲੇ ਨੰਬਰ ਲਿਖੇ ਪਾੜੇ ਹੋਏ ਆ ਉਹਦੇ।
ਆਹ ਕੀ ਹੈ ਥੱਲੇ? ਆ ਤੁਹਾਡੇ ਪੈਰਾਂ 'ਤੇ ਪਰਚੀਆਂ ਇੰਨੀਆਂ ਪਈਆਂ, ਕੀ ਹੈ?
ਇਸ ਸਾਲ ਪਹਿਲਾਂ ਅਸੀਂ ਕੰਪਲੇਂਟ ਕੀਤੀ ਸੀਗੀ, ਕਿਉਂਕਿ ਸਾਡੇ ਸਟੂਡੈਂਟਸ ਪੜ੍ਹਨ ਆਉਂਦੇ ਆ, ਛੋਟੇ ਬੱਚੇ ਆ, ਜੁਵਨਾਈਲ ਮਾਈਂਡ ਹੈ, ਉਹਨਾਂ ਦੇ ਉੱਪਰ ਬੈਡ ਇਫੈਕਟ ਪੈਂਦਾ, ਜੋ ਵੀ ਦੇਖਦੇ ਆ ਉਹੀ ਸਿੱਖਦੇ ਆ ਬੱਚੇ। ਇਸ ਲਈ ਅਸੀਂ ਜਿਹੜਾ ਹੈਗਾ ਐਸਡੀਐਮ ਨੂੰ ਕੰਪਲੇਂਟ ਕੀਤੀ ਸੀਗੀ ਕਿ ਉਹ ਜਿਹੜਾ ਹੈਗਾ ਲੋਟਰੀ ਸਟਾਲ ਹਟਾ ਦੇਣ ਜਾਂ ਫਿਰ ਜਿਹੜੇ ਕਾਰਡ ਖੇਡਦੇ ਆ, ਤਾਸ਼ ਖੇਡਦੇ ਆ ਪਰਸਨ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਸੈੱਟ ਕਰਨ ਕਿ ਸਕੂਲ ਟਾਈਮਿੰਗ ਦੇ ਅੰਡਰ ਜਿਹੜਾ ਹੈਗਾ ਕੁਛ ਐਸਾ ਇਫੈਕਟ ਨਾ ਸ਼ੋ ਹੋਵੇ। ਪਰ ਉਸ ਟਾਈਮ ਤੇ ਜਿਹੜਾ ਹੈਗਾ ਕੁਛ ਦਿਨ ਤੇ ਸਾਡਾ ਉਸੇ ਤਰ੍ਹਾਂ ਹੀ ਚੱਲਿਆ ਕਿ ਜੋ ਵੀ ਐਗਰੀਮੈਂਟ ਸਾਈਨ ਹੋਇਆ ਜਾਂ ਫਾਈਨਲ ਹੋਇਆ, ਸਾਈਨ ਤਾਂ ਫਿਲਹਾਲ ਨਹੀਂ ਹੋਇਆ। ਉਸ ਟਾਈਮ ਤੇ ਸਾਡਾ ਸਕੂਲ ਦਾ ਟੀਚਰ ਗਿਆ ਸੀਗਾ, ਔਰਲੀ ਹੋਇਆ, ਐਸਐਚਓ ਨੇ ਸੈਟਿੰਗ ਕਰਵਾਈ ਹੈ। ਤੇ ਉਸ ਟਾਈਮ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਕੂਲ ਟਾਈਮਿੰਗ ਦੇ ਅੰਡਰ ਜਿਹੜਾ ਹੈਗਾ ਇੱਥੇ ਨਾ ਕੋਈ ਅਸੀਂ ਸ਼ਾਪ ਖੋਲਾਂਗੇ, ਲੋਟਰੀ ਸਟੋਰ ਖੋਲਾਂਗੇ, ਨਾ ਇੱਥੇ ਕੋਈ ਤਾਸ਼ ਖੇਡੂਗਾ। ਚਲੋ ਤਾਸ਼ ਤਾਂ ਨਹੀਂ ਖੇਡਦੇ, ਪਰ ਜਿਹੜਾ ਹੈਗਾ ਲੋਟਰੀ ਸਟੋਲ ਜਿਹੜਾ ਹੈਗਾ ਉਹ ਚੱਲਦਾ ਹੁੰਦਾ ਵਾ ਕਿ ਉਹਨਾਂ ਨੇ ਜਿਹੜਾ ਹੈਗਾ ਹਾਫ ਕਵਰਡ ਵੀ ਕਰਕੇ ਰੱਖਿਆ ਹੋਇਆ ਵਾ, ਫਿਰ ਵੀ ਸਾਡੇ ਬੱਚੇ ਦੇਖਦੇ ਆ ਤਾਂ ਉਹਨਾਂ ਤੇ ਬੁਰਾ ਤਾਂ ਅਸਰ ਪੈਂਦਾ ਵਾ।
ਆਮ ਲੋਕਾਂ ਵੱਲੋਂ ਤਾਂ ਹਿੱਟ।